ਉੱਘੀ ਸਮਾਜ ਸੇਵੀ ਸੰਸਥਾ ਸਰਬੱਤ ਦਾ ਭਲਾ ਦੇ ਮੈਨੇਜਿੰਗ ਟਰੱਸਟੀ Dr. S.P.Singh Oberoi ਤੇ ਹਲਕਾ ਵਿਧਾਇਕ ਨਰੇਸ਼ ਕਟਾਰੀਆ ਆਪਣੇ ਸਾਥੀਆਂ ਨਾਲ ਜੀਰਾ ਨੇੜਲੇ ਪਿੰਡ ਬਸਤੀ ਹਾਜੀਵਾਲੀ ਮਸਤੀਆਂ ਕਲਾਂ ਬਸਤੀ ਗਾਮੇਵਾਲੀ ਵਿਖੇ ਪਿਛਲੇ ਦਿਨੀ ਅੱਗ ਲੱਗਣ ਨਾਲ ਕਿਸਾਨਾਂ ਦੀ 110 ਕਿੱਲੇ ਦੇ ਕਰੀਬ ਖੜੀ ਕਣਕ ਸੜਨ ਦੇ ਨਾਲ ਹੋਏ ਆਰਥਿਕ ਨੁਕਸਾਨ ਦੀ ਪੂਰਤੀ ਕਰਨ ਦੇ ਲਈ ਵਿਸ਼ੇਸ਼ ਤੌਰ ਤੇ ਪੁੱਜੇ ਅਤੇ ਪੀੜਤ ਪਰਿਵਾਰਾਂ ਨਾਲ ਗੱਲਬਾਤ ਕੀਤੀ। ਇਸ ਦੌਰਾਨ ਉਹਨਾਂ ਵੱਲੋਂ ਤਿੰਨ ਪਿੰਡਾਂ ਦੇ ਪਰਿਵਾਰਾਂ ਨੂੰ ਤਕਰੀਬਨ 20 Lakh ਰੁਪਏ ਦੀ ਰਾਸ਼ੀ ਦੇ ਚੈੱਕ ਤਕਸੀਮ ਕੀਤੇ ਗਏ।
ਮੰਦਭਾਗੀ ਜਿਹੜੀ ਇਹ ਖਬਰ ਸੁਣੀ ਸੀ ਕਿ ਖੜੀ ਫਸਲ, ਪੱਕੀ ਹੋਈ ਫਸਲ ਜਿਹਦੀ ਕਟਾਈ ਇੱਕ ਦੋ ਦਿਨ 'ਚ ਹੋ ਜਾਣੀ ਸੀ, ਤੋਂ ਅਚਾਨਕ ਅੱਗ ਲੱਗਣ ਨਾਲ ਕਈ ਸੈਂਕੜੇ ਏਕੜ ਜਿਹੜੀ ਹੈ, ਏਕੜ ਸਾਡੀ ਜਗ੍ਹਾ ਸੀ ਜਿਹੜੀ, ਉਹ ਸਾਰੀ ਫਸਲ ਸੜ ਗਈ ਹੈ। ਤੇ ਮੀਡੀਆ ਦੇ ਥਰੂ ਮੈਨੂੰ ਵੀ ਉਸਦੇ ਇਹ ਮੈਂ ਨਿਊਜ਼ ਦੇਖੀਆਂ ਔਰ ਸਾਡੇ ਇੱਥੋਂ ਦੇ ਜਿਹੜੇ ਪ੍ਰੈਜ਼ੀਡੈਂਟ ਹੈਗੇ ਨੇ ਸਰਬੱਤ ਦੇ ਭਲਾ ਦੀ ਟੀਮ ਦੇ, ਸੋ ਉਹਨਾਂ ਨੇ ਵੀ ਸਾਨੂੰ ਪਾਤੀ ਨਿਊਜ਼ ਵੀ ਇੱਦਾਂ ਦਾ ਹੋਇਆ। ਤੇ ਕੱਲ੍ਹ ਦਫ਼ਤਰ ਬਹਿ ਕੇ ਅਸੀਂ ਥੋੜ੍ਹਾ ਜਿਹਾ ਦੇਖਿਆ ਕਿ ਅਸੀਂ ਕੀ ਹੈਲਪ ਕਰ ਸਕਦੇ ਹਾਂ, ਕਿਉਂਕਿ ਜੋ ਨੁਕਸਾਨ ਹੋ ਗਿਆ ਸਾਰੇ ਦੇਖੋ ਸਾਲ 'ਤੇ ਹੀ ਕਮਾਈ ਹੁੰਦੀ ਉਹਨਾਂ ਨੂੰ, ਤੇ ਅਸੀਂ ਪੂਰਾ ਤਾਂ ਨਹੀਂ ਕਰ ਸਕਦੇ ਉਹਨਾਂ ਦਾ, ਲੇਕਿਨ ਫਿਰ ਵੀ ਅਸੀਂ ਜਿਹੜੇ ਕੁਛ ਲਿਸਟਾਂ ਬਣਾ ਕੇ ਜਿੰਨੀ ਜਿੰਨੀ ਜ਼ਮੀਨ ਕਿਸੇ ਦੀ ਸੀਗੀ ਉਸ ਹਿਸਾਬ ਨਾਲ ਅਸੀਂ ਜਿੱਦਾਂ 1 ਏਕੜ ਜ਼ਮੀਨ ਦੇ ਚਾਰ ਬੱਚੇ ਉਹ ਨੇ, ਫੈਮਲੀਆਂ ਉਹ ਨੇ ਜਿਨ੍ਹਾਂ ਦੀ ਇੱਕ ਇੱਕ ਏਕੜ ਜਗ੍ਹਾ ਹੈ, ਸੋ ਉਹਨਾਂ ਨੂੰ ਅਸੀਂ 30,000 ਰੁਪਏ ਏਕੜ ਦੇ ਹਿਸਾਬ ਨਾਲ ਦੇ ਦਿੱਤੀ ਹੈ। ਬਾਕੀ ਜਿਹੜੀ 2 ਏਕੜ, 3 ਏਕੜ, 4 ਏਕੜ ਜਾਂ 5 ਵੀ ਹੈ, 6 ਏਕੜ ਵੀ ਹੈਗੀ ਹੈ, ਇੱਕ ਦੀ 8 ਏਕੜ ਵੀ ਹੈਗੀ ਹੈ, ਤਾਂ ਉਹਨਾਂ ਨੂੰ ਕਿਸੇ ਨੂੰ 25,000 ਰੁਪਏ ਏਕੜ, ਕਿਸੇ ਨੂੰ 22,000 ਰੁਪਏ ਏਕੜ, ਕਿਸੇ ਨੂੰ 20,000 ਏਕੜ। ਸੋ ਇਸ ਹਿਸਾਬ ਦੇ ਨਾਲ ਅਸੀਂ ਜਿਹੜਾ ਪੈਸਾ ਬਣਿਆ ਉਹ ਬਣਾ ਦਿੱਤਾ ਗਿਆ। ਇੱਕ ਬੰਦਾ ਜਿਹੜਾ ਸੀ ਜਿਹਦੀ ਜ਼ਮੀਨ ਮੇਰੇ ਖਿਆਲ 18 ਏਕੜ ਜਗ੍ਹਾ ਉਹਦੇ ਕੋਲ, ਲੇਕਿਨ ਉਹ ਸਾਰੀ ਦੱਸਿਆ ਕਿ ਠੇਕੇ ਤੇ ਜ਼ਮੀਨ ਸੀ ਉਹਦੀ, ਸੋ ਉਹਦੇ ਵਾਸਤੇ ਜਿਹੜਾ 15,000 ਰੁਪਏ ਦੇ ਕੇ ਤੇ ਤਕਰੀਬਨ 2,80,000 ਦਾ ਚੈੱਕ ਜਿਹੜਾ ਉਹ ਵੀ ਅਸੀਂ ਉਹਨੂੰ ਦੇ ਦਿੱਤਾ ਜੀ। ਇਹਦਾ ਚਲੋ ਫਸਲ ਦਾ ਜਿਹੜਾ ਅਸੀਂ ਦੇਣਾ ਸੀ, ਇਹ ਮੁਆਵਜ਼ਾ ਦਿੱਤਾ ਅਸੀਂ ਉਹਨਾਂ ਨੂੰ, ਚਲੋ ਥੋੜ੍ਹੀ ਬਹੁਤੀ ਰਾਹਤ ਮਿਲੇਗੀ। ਵੈਸੇ ਵੀ ਇੱਥੇ NRI ਹੈਗੇ ਨੇ ਜਾਂ ਸੰਗਤ ਜਿਹੜੀ ਵੀ ਆਉਂਦੀ ਹੈ, ਸੋ ਜਥੇਬੰਦੀਆਂ ਬਹੁਤ ਨੇ, ਕਿਸਾਨ ਜਥੇਬੰਦੀਆਂ ਨੇ ਵੀ 15 ਕੁ ਲੱਖ ਰੁਪਏ ਇਹਨਾਂ ਨੂੰ ਸਾਰਿਆਂ ਨੂੰ ਵੰਡਿਆ ਹੈਗਾ ਤੇ ਹੋਰ ਵੀ ਜਿਹੜੇ ਲੋਕ ਆਉਂਦੇ ਨੇ ਉਹ ਕਰੀ ਜਾ ਰਹੇ। ਜਿਸ ਤਰ੍ਹਾਂ ਅੱਜ ਬਾਗੀ ਸਾਹਿਬ ਸਾਡੇ ਬਾਗੀ ਹਸਪੀਟਲ ਫਿਰੋਜ਼ਪੁਰ ਆ, ਉਹਨਾਂ ਨੇ ਕਿਹਾ ਕਿ ਜਿੰਨਾ ਵੀ ਬੰਦਿਆਂ ਦਾ ਕੋਈ ਨੁਕਸਾਨ ਹੋਇਆ, ਉਹਨਾਂ ਦਾ ਕਿਸੇ ਅੱਗ 'ਚ ਝੁਲਸ ਗਏ ਨੇ ਜਾਂ ਕੋਈ ਬਿਮਾਰੀ ਦਾ ਸ਼ਿਕਾਰ ਹੋ ਗਏ ਨੇ, ਸੋ ਇਸ ਏਰੀਏ ਦੇ ਜਿੰਨੇ ਵੀ ਲੋਕ ਹੋਣਗੇ ਉਹਨਾਂ ਦਾ ਇਲਾਜ ਬਿਲਕੁਲ ਬਾਗੀ ਹਸਪੀਟਲ 'ਚ ਫ੍ਰੀ ਕਰਾਇਆ ਜਾਏਗਾ। ਦੂਸਰਾ ਜਿਹੜਾ ਸੀ ਕਿ ਇਸੇ ਬਸਤੀਆਂ ਵਿੱਚ, ਤਿੰਨਾਂ ਬਸਤੀਆਂ 'ਚ ਇੱਕ ਬਸਤੀ ਦੇ ਵਿੱਚ ਦੋ ਬੱਚੇ ਜਿਹੜੇ ਸੀ, ਇੱਕ 19 ਸਾਲ ਦੇ, 21 ਸਾਲ ਦੇ, ਉਹ ਝੁਲਸ ਗਏ ਸੀਗੇ, ਜਿਨ੍ਹਾਂ ਨਾਲ ਉਹਨਾਂ ਬੱਚਿਆਂ ਦੀ ਡੈਥ ਹੋ ਗਈ। ਉਹਨਾਂ ਦੇ ਪੇਰੈਂਟਸ ਇੱਥੇ ਆਏ ਹੋਏ ਨੇ। ਸੋ ਉਹਨਾਂ ਦਾ ਭੋਗ ਵਗੈਰਾ ਦਾ ਜਿਹੜਾ ਖਰਚਾ ਹੈਗਾ 51,000 ਰੁਪਇਆ ਦੋਨਾਂ ਨੂੰ, 51,000 51,000 ਰੁਪਇਆ ਸੀ ਉਹ ਟਰਸਟ ਉਹਨਾਂ ਨੇ ਦਿੱਤਾ ਹੈ। ਤੇ ਦੂਸਰਾ ਉਹਨਾਂ ਦੀ ਫੈਮਿਲੀ ਨੂੰ ਜਿਹੜਾ ਉਹ 5-5 ਹਜ਼ਾਰ ਰੁਪਇਆ ਮਹੀਨਾ ਜਿਹੜੀ ਉਹ ਪੈਨਸ਼ਨ ਵੀ ਲਗਾ ਦਿੱਤੀ ਗਈ ਹੈ। ਸੋ ਉਹ ਦੋਨਾਂ ਫੈਮਿਲੀਆਂ ਨੂੰ 5-5 ਹਜ਼ਾਰ ਦੀ ਪੈਨਸ਼ਨ ਹੈ ਉਹ ਵੀ ਅਸੀਂ ਦਿਆ।
ਸਰ, ਟੋਟਲ ਕਿੰਨੀ ਕੁ ਰਕਮ ਹੈ?
ਦੇਖੋ, ਜਿਹੜੇ ਹੁਣ ਅੱਜ ਮੈਂ ਚੈੱਕ ਵੰਡੇ ਉਹ ਤਾਂ 15 ਕੁ ਲੱਖ ਦੇ ਚੈੱਕ ਹੈਗੇ ਜੀ, ਲੇਕਿਨ ਬਾਕੀ ਜਿਹੜੇ ਹੁਣ ਹੋਰ ਖਰਚੇ ਪਾ ਲਾਂਗੇ, 15-20 ਲੱਖ ਦਾ ਖਰਚਾ ਸਾਰਾ, ਕੋਈ ਜ਼ਿਆਦਾ ਖਰਚਾ ਨਹੀਂ ਹੈ ਸਾਡੇ ਵਾਸਤੇ, ਲੇਕਿਨ ਇਹ ਕਿ ਇੰਨੇ ਪੈਸੇ ਨਾਲ ਲੋਕਾਂ ਨੂੰ ਰਾਹਤ ਮਿਲ ਗਈ।
ਮੈਨੂੰ ਕੱਲ੍ਹ ਦਾ ਮੈਂ ਇਹੀ ਸੋਚ ਰਿਹਾ ਸੀ ਕਿ ਯਾਰ ਇਹ ਨਾ ਹੋਵੇ ਜਿਹਦੇ ਕੋਲ 1-2 ਏਕੜ ਜਗ੍ਹਾ ਸੀ, ਕੁਛ ਨਹੀਂ ਬਚਿਆ, ਸਾਰੀ ਫਸਲ ਸੁਆਹ ਹੋ ਗਈ ਸੜ ਕੇ। ਸੋ ਇਸ ਲਈ ਮੌਕੇ ਦੇ ਉੱਤੇ ਜਿਹੜੀ ਆ ਉਹਨਾਂ ਨੂੰ ਰਾਹਤ ਦੇਣੀ ਬਹੁਤ ਜ਼ਰੂਰੀ ਸੀ। ਇਸ ਕਰਕੇ ਮੈਂ ਸਪੈਸ਼ਲ, ਮੇਰੀ ਕੱਲ੍ਹ ਫਲਾਈਟ ਹੈ, ਅੱਜ ਮੈਂ ਇਸੇ ਕਰਕੇ ਆਇਆ ਸੀ ਕਿ ਮੈਂ ਆਪਣੇ ਹੱਥੀਂ ਜਾ ਕੇ ਤੁਹਾਨੂੰ ਹੌਸਲਾ ਦੇ ਕੇ ਆਵਾਂ। ਤੇ ਇੱਥੇ ਆ ਕੇ ਪਤਾ ਲੱਗਿਆ ਕਿ ਦੋ ਬੱਚਿਆਂ ਦੀ ਡੈਥ ਵੀ ਹੋਈ ਸੀ। ਸੋ ਉਹਨਾਂ ਦਾ ਵੀ ਜੋ ਅਸੀਂ ਕਰ ਸਕਦੇ ਸੀ ਆਪਾਂ ਕਰ ਦਿੱਤਾ।
ਇੱਕ ਸਰ, ਗ੍ਰੰਥੀ ਸਿੰਘਾਂ ਵਾਸਤੇ ਵੀ ਤੁਸੀਂ
ਬਿਲਕੁਲ, ਦੇਖੋ ਇੱਥੇ ਗ੍ਰੰਥੀ ਸਿੰਘ ਜਿਹੜੇ ਸੀ ਉਹਨਾਂ ਨੂੰ ਵੀ ਕੀ, ਗ੍ਰੰਥੀ ਸਿੰਘਾਂ ਨੂੰ ਕੀ ਹੁੰਦਾ ਕਿ ਇਹਨਾਂ ਦੀ ਫਸਲ ਆਏਗੀ ਤੇ ਉਹਨਾਂ ਵਿੱਚੋਂ ਕੁਛ ਨਾ ਕੁਛ, ਚਾਹੇ ਕੋਈ 2 ਕਿਲੋ, 5 ਕਿਲੋ, 10 ਕਿਲੋ ਜਿਹੜਾ ਰਾਸ਼ਨ ਹੁੰਦਾ, ਉਹ ਕਣਕ ਵਗੈਰਾ ਉਹ ਦਿੰਦੇ ਨੇ ਉਹਨਾਂ ਨੂੰ। ਸੋ ਉਹਨਾਂ ਨੂੰ ਮੈਂ 10,000 ਚੈੱਕ ਜਿਹੜਾ ਅੱਜ ਅਸੀਂ ਦੇ ਦਿੱਤਾ ਉਹਨਾਂ ਨੂੰ।
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਬਹੁਤ ਮੰਦਭਾਗੀ ਘਟਨਾ ਹੋਈ ਆ, ਆਪਾਂ ਸਾਰੇ ਵੇਖਦੇ ਹੀ ਆ ਵੀ ਇਹ ਜ਼ਿਮੀਂਦਾਰ ਦੀ ਜਿਹੜੀ ਕਿ ਪੁੱਤਾਂ ਨਾਲੋਂ ਵੀ ਵੱਧ ਪਿਆਰੀ ਫਸਲ, ਹਰ ਇੱਕ ਨੂੰ ਆਸ ਹੁੰਦੀ ਆ ਵੀ ਫਸਲ ਆਊਗੀ ਮੈਂ ਕੁੜੀ ਦਾ ਵਿਆਹ ਕਰੂੰਗਾ, ਫਸਲ ਆਊਗੀ ਮੈਂ ਕੋਠਾ ਪਾ ਲੂੰਗਾ। ਕਿਸੇ ਨੂੰ ਕੋਈ ਆਸ ਹੁੰਦੀ, ਕਿਸੇ ਨੂੰ ਕੋਈ। ਜਦੋਂ ਆਸ ਆਣ ਕੇ ਐ ਨੂੰ ਫਸਲ ਪੱਕੀ ਪਈ, ਇੱਕ ਦੋ ਦਿਨਾਂ 'ਚ ਇਹਨਾਂ ਨੇ ਵੱਢਣੀ ਸੀ ਤੇ ਉਹਦਾ ਕਿਸੇ ਨੇ ਕਿਸ ਤਰ੍ਹਾਂ ਪਤਾ ਨਹੀਂ ਅੱਗ, ਕੋਈ ਪਤਾ ਨਹੀਂ ਲੱਗ ਸਕਿਆ ਕਿਵੇਂ ਅੱਗ ਲੱਗੀ ਆ। ਉਹ ਅੱਗ ਲੱਗ ਗਈ, ਖਤਮ ਹੋ ਗਈ। ਲੋਕ ਇੰਨੇ ਕੁ ਜਿਹੜੇ ਕਿ ਜਿਨ੍ਹਾਂ ਦੀ ਸਾਰੀ ਫਸਲ ਤਬਾਹ ਹੋ ਗਈ ਆ, ਇੰਨੇ ਰੋਂਦੇ ਵੇਖ ਕੇ ਝੱਲੇ ਨਹੀਂ ਜਾਂਦੇ, ਬਹੁਤ ਜ਼ਿਆਦਾ ਰੋਂਦੇ। ਸਰਕਾਰ ਵੱਲੋਂ ਜੋ ਸਰਕਾਰ ਫੈਸਲਾ ਕਰੂਗੀ, ਉਹਨਾਂ ਨੇ ਹਜੇ ਬੈਠੇ ਨਹੀਂ ਗੇ। ਜਿੱਦਣ ਵੀ ਮੰਤਰੀ ਮੰਡਲ ਦੀ ਬੈਠਕ ਹੋਈ, ਉਦਣ ਬਹਿ ਕੇ ਫੈਸਲਾ ਕਰਨਗੇ। ਜਿਹੜਾ ਵੀ ਉਹ ਫੈਸਲਾ ਆਊਗਾ, ਉਹ ਅਸੀਂ ਸਾਰਿਆਂ ਤੱਕ ਪਹੁੰਚਦਾ ਕਰਾਂਗੇ। ਬਾਕੀ ਆ ਜਿਹੜੇ ਦੋ ਬੱਚੇ ਸੜੇ ਆ, ਬਹੁਤ ਇਹ ਵੀ ਮੰਦਭਾਗਾ ਵਾ। ਦੋਵੇਂ ਬੱਚੇ ਉੱਥੋਂ ਲੰਘਣ ਲੱਗੇ ਸੀਗੇ ਤੇ ਉਹ ਮੋਟਰਸਾਈਕਲ ਤੋਂ ਡਿੱਗ ਕੇ ਤੇ ਉਹ ਵੀ ਸੜ ਕੇ ਅੱਗ ਦੇ ਵਿੱਚ ਆ ਗਏ ਲਪੇਟ 'ਚ। ਉਹਨਾਂ ਵਾਸਤੇ ਓਬਰਾਏ ਸਾਹਿਬ ਨੇ ਅੱਜ ਬਾਕੀਆਂ ਨੂੰ, ਕਿਸੇ ਨੂੰ 30,000 ਕਿੱਲੇ ਦਾ, ਕਿਸੇ ਨੂੰ 20,000, ਕਿਸੇ ਨੂੰ 18,000, ਜਿਹੋ ਜਿਹਾ ਕਿਸੇ ਦਾ ਜਿੰਨੀ ਕੁ ਜ਼ਮੀਨ ਸੀ ਉਸ ਹਿਸਾਬ ਨਾਲ ਦਿੱਤਾ ਤੇ ਉਹਨਾਂ ਨੂੰ 51-51,000 ਰੁਪਈਆ ਦੋਨਾਂ ਪਰਿਵਾਰਾਂ ਨੂੰ। ਤੇ ਅਸੀਂ ਵੀ ਪਹਿਲਾਂ ਉਹਨਾਂ ਜਿੱਦਣ ਇਹ ਘਟਨਾ ਵਾਪਰੀ ਆ, ਮੇਰਾ ਬੇਟਾ ਲੈ ਕੇ ਗਿਆ ਨਾਲ ਇਹਨਾਂ ਨੂੰ, ਇਹਨਾਂ ਦੀ ਮਦਦ ਵੀ ਕੀਤੀ ਇਹਨਾਂ ਦੀ ਜਿੰਨੀ ਯੋਗ ਹੈਗੇ। ਬਹੁਤ ਬਹੁਤ ਮੰਦਭਾਗੀ ਘਟਨਾ। ਨੌਜਵਾਨ ਬੱਚੇ ਅਜੇ ਵਿਆਹੇ ਵੀ ਨਹੀਂ ਸੀ ਤੇ ਦੋਵਾਂ ਪਰਿਵਾਰਾਂ ਦੇ ਬਹੁਤ ਹੱਦੋਂ ਜ਼ਿਆਦਾ ਜਿਹੜਾ ਕਹਿਰ ਦਾ ਪਹਾੜ ਡਿੱਗਿਆ, ਨਹੀਂ ਕਰ ਸਕਦਾ ਇਹ ਜਿੱਡੀ ਵੱਡੀ ਘਟਨਾ ਵਾਪਰੀ ਆ। ਤੇ ਓਬਰਾਏ ਸਾਹਿਬ ਦਾ ਮੈਂ ਆਪ ਦੇ ਵੱਲੋਂ ਤੇ ਉਸ ਪ੍ਰਮਾਤਮਾ ਵੱਲੋਂ ਧੰਨਵਾਦ ਕਰਦਾ। ਸਰਕਾਰ ਵੱਲੋਂ 10-10 ਲੱਖ ਰੁਪਏ ਦਾ ਐਲਾਨ ਕਰਵਾਤਾ।
ਪਿਛਲੇ ਦਿਨੀਂ ਜੀਰਾ ਨੇੜਲੇ ਪਿੰਡ ਬਸਤੀ ਹਾਜੀ ਵਾਲੀ, ਮਸਤੀਆਂ ਕਲਾਂ, ਬਸਤੀ ਗਾਮੇਵਾਲੀ ਵਿਖੇ ਅੱਗ ਲੱਗਣ ਨਾਲ 110 ਕਿੱਲੇ ਦੇ ਕਰੀਬ ਕਿਸਾਨਾਂ ਦੀ ਖੜ੍ਹੀ ਕਣਕ ਸੜ ਗਈ ਸੀ, ਜਿਸ ਲਈ ਪੀੜਤ ਪਰਿਵਾਰਾਂ ਦੀ ਮਦਦ ਦਾ ਐਲਾਨ ਕੀਤਾ ਗਿਆ ਸੀ। ਅੱਗ ਪੀੜਤ ਪਰਿਵਾਰਾਂ ਨੂੰ ਰਾਸ਼ੀ ਦੇਣ ਲਈ ਇੱਕ ਸਮਾਗਮ ਕਰਵਾਇਆ ਗਿਆ, ਜਿੱਥੇ ਪੀੜਤ ਪਰਿਵਾਰਾਂ ਨੂੰ 15 ਲੱਖ ਰੁਪਏ ਦੇ ਕਰੀਬ ਰਕਮ ਵੰਡੀ ਗਈ।
ਇੱਥੇ ਨਾ ਅੱਜ ਪਿੰਡ ਬਸਤੀ ਹਾਜੀ ਵਾਲੀ, ਮਲਸੀਆਂ ਕਲਾਂ ਤੇ ਗਾਮੇ ਵਾਲੀ, ਪਿਛਲੇ ਦਿਨੀਂ ਨਾ ਇੱਕ ਇੱਥੇ ਅੱਗ ਲੱਗੀ ਸੀ ਕਣਕ ਨੂੰ। ਉਹਦੇ ਵਿੱਚ ਘੱਟੋ ਘੱਟ 104 ਏਕੜ ਕਣਕ ਸੜ ਕੇ ਸੁਆਹ ਹੋ ਗਈ ਸੀ। ਅੱਜ ਅਸੀਂ ਬੜੀ ਵੱਡੀ ਤਾਦਾਦ ਦੇ ਵਿੱਚ ਲੋਕਾਂ ਦੇ ਵੀਡੀਓ 'ਚ ਪਾ ਕੇ ਔਰ ਲੋਕਾਂ ਨੂੰ ਪ੍ਰੇਰਿਤ ਕਰਕੇ ਤੇ ਤਕਰੀਬਨ ਅਸੀਂ 15 ਲੱਖ ਰੁਪਈਆ ਸਾਡੇ ਕੋਲ ਇਕੱਠਾ ਹੋਇਆ ਸੀ। ਅੱਜ ਤਿੰਨਾਂ ਪਿੰਡਾਂ ਦੇ ਕਿਸਾਨਾਂ ਨੂੰ 15-15 ਹਜ਼ਾਰ ਰੁਪਈਆ ਪ੍ਰਤੀ ਏਕੜ ਦੇ ਹਿਸਾਬ ਨਾਲ ਵੰਡਿਆ ਤੇ ਤਾਂ ਕਿ ਉਹਨਾਂ ਦੇ ਜ਼ਖਮਾਂ ਤੇ ਮਲ੍ਹਮ ਲਾਈ ਜਾ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਮਰੀਕ ਸਿੰਘ ਜੀ। ਮੇਰੀ ਕਣਕ 18 ਕਿੱਲੇ ਸੜੀ ਸੀ। ਮੇਰੇ ਨਾਲ ਕਿਸਾਨ ਯੂਨੀਅਨ ਨੇ ਬਹੁਤ ਮਦਦ ਕੀਤੀ ਹੈ ਤੇ ਉਗਰਾਏ ਸਾਹਿਬ ਨੇ ਬਹੁਤ ਮਦਦ ਕੀਤੀ ਮੇਰੀ। ਕੋਈ ਕਿਰਪਾ ਕਰਕੇ ਸੱਚੇ ਪਾਤਸ਼ਾਹ ਮਾਲਕ ਇਹਨਾਂ ਨੂੰ ਤੰਦਰੁਸਤੀਆਂ ਬਖਸ਼ੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ।